आयु है, बहुत थोड़ी आयु है। ले ले तो फायदा ਲਾਹਾ ਲੈ ਲੈ, आज का लाहा लीजिए कल किसको होई, यो तन माटी में मिले जाने सब कोई। बाबा गरीबदास जी पवित्र वाणी कह रही है कि ਤੇਰਾ ਸਰੀਰ ਭਾਈ ਨਾ ਜਾਣੇ ਕਦ ਇਸ ਮਿੱਟੀ 'ਚ ਮਿਲ ਜਾਏ, ਤੇਰੇ ਨੈਣ ਨਕਸ਼ ਟੋਲੇ ਨਹੀਂ ਮਿਲਣੇ ਜਿਨ੍ਹਾਂ ਨੂੰ ਤੂੰ ਲੈ ਕੇ ਫਿਰ ਰਿਹਾ। ਫਿਰ ਕੀ ਕਰੇਗਾ? ਫਿਰ ਤਾਂ ਬਈ ਅਮਲ ਕੀਤਾ ਹੋਏਗਾ, ਫਿਰ ਜੀਵਨ ਸਫਲ ਹੈ, ਨਹੀਂ ਤਾਂ ਰੋਟੀ ਔਰ ਖਾਣਾ ਪੀਣਾ ਹੀ ਪੱਲੇ ਵੀ ਨਹੀਂ, ਉਹ ਵੀ ਨਹੀਂ ਰਹਿਣਾ, ਉਹ ਵੀ ਨਹੀਂ ਮਿਲਣਾ, ਨਾ ਜਾਣੇ ਕਿਹੜੀ ਜੂਨੀ 'ਚ ਚਲੇ ਜਾਣਾ ਹੈ। ਇਸ ਕਰਕੇ ਸਾਵਧਾਨ ਹੋ ਜਾਓ ਭਾਈ, ਸਾਵਧਾਨ ਹੋ ਜਾਓ। ਔਰ ਫਿਰ ਕੀ ਕਹਿ ਰਹੇ ਨੇ, ਇਹ ਸਰੀਰ ਦਾ ਕਿੱਥੇ ਵਾਸ ਹੋਏਗਾ? ਜੰਗਲ ਡੇਰਾ ਹੋਏਗਾ ਤੇਰਾ, ਜੰਗਲ ਡੇਰਾ ਹੋਏਗਾ ਤੇਰਾ,
ਜੰਗਲ ਡੇਰਾ ਹੋਏਗਾ ਤੇਰਾ, ਜੰਗਲ ਡੇਰਾ ਹੋਏਗਾ ਤੇਰਾ।
ਜੰਗਲ ਡੇਰਾ ਤੇਰਾ ਜਿਹੜਾ ਹੈ, ਜੰਗਲ ਦੇ ਵਿੱਚ ਸਰੀਰ ਦਾ ਵਾਸ ਲੈ ਕੇ ਤੇਰੇ ਆਂਢੀਆਂ ਗੁਆਂਢੀਆਂ ਨੇ, ਘਰਦਿਆਂ ਨੇ ਲੈ ਕੇ ਉੱਥੇ ਤੈਨੂੰ ਲਾ ਦੇਣਾ ਹੈ, ਔਰ ਲਾ ਕੇ ਪਿੱਛੇ ਮੁੜ ਕੇ ਦੇਖਣਾ ਵੀ ਨਹੀਂ ਹੈ ਕਿੱਥੇ ਤੂੰ ਗਿਆ। ਤੇਰੇ ਨੈਣ ਨਕਸ਼ ਜਿਹੜੇ ਜਿਹੜੇ ਨਹੀਂ ਜਲਦੇ ਨਾ, ਨਹੀਂ ਜਲਦੇ, ਦੰਦ ਨਹੀਂ ਜਲਦੇ, ਜਿਨ੍ਹਾਂ ਨੂੰ ਰੋਜ਼ ਬੁਰਸ਼ ਕਰ ਕਰਕੇ ਚਮਕਾਈ ਜਾਂਦਾ, ਮੇਰੇ ਦੰਦਾਂ ਨੂੰ ਦੇਖੋ, ਔਰ ਦੰਦ ਨਹੀਂ ਜਲਦੇ। ਔਰ ਜਿਨ੍ਹਾਂ ਨੇ ਮਾਲ ਮੇਰੇ ਵਰਗਿਆਂ ਨੇ ਜ਼ਿਆਦਾ ਖਾਧਾ ਹੋਇਆ, ਉਹਨਾਂ ਦੀਆਂ ਹੱਡੀਆਂ ਵੀ ਜਲਦੀਆਂ ਨਹੀਂ ਹੈ। ਉਹ ਹੱਡੀਆਂ ਵੀ ਕਹਿੰਦੇ ਗਿਆ ਕਿੱਥੇ, ਤਾਂ ਕਹਿੰਦਾ ਮੈਂ ਅਸਤ ਚੁਗਣੇ ਗਿਆ। ਅਸਤ ਕਹਿੰਦੇ ਹੱਡੀਆਂ ਨੂੰ। ਤੇਰੀਆਂ ਹੱਡੀਆਂ ਦਾ ਤੇਰੇ ਦੰਦ ਵੀ ਇਹੀ ਚੁਗਦੇ ਆ ਉੱਥੇ ਸ਼ਮਸ਼ਾਨ ਘਾਟ ਜਾ ਕੇ। ਥੋੜ੍ਹਾ ਵਿਚਾਰ ਕਰ ਲਿਆ ਕਰੋ ਨਾ ਕਿ ਦੰਦ ਔਰ ਹੱਡੀਆਂ ਵੀ ਤੇਰੀਆਂ ਸ਼ਮਸ਼ਾਨ ਘਾਟ ਤਾਂ ਰਹਿਣ ਦੇਣ, ਉੱਥੇ ਵੀ ਨਹੀਂ ਰਹਿਣ ਦਿੰਦੇ। ਚੁਗ ਚੁੱਗ ਕੇ ਐਨ ਐਨ ਵਿੱਚੋਂ ਲੈ ਕੇ, ਕਿਉਂ ਬਈ ਗਏ ਆ ਨਾ ਤੁਹਾਡੇ ਚੋਂ, ਲੈ ਕੇ ਉਹਨੂੰ ਡੰਡੇ ਨਾਲ ਫਰੋਲ ਫਰੋਲ ਕੇ ਦੰਦ ਕਿੱਥੇ ਪਿਆ ਇਹਦਾ, ਇਹਦੇ ਇਹਦੀ ਹੱਡੀ ਕਿੱਥੇ ਪਈ ਹੈ। ਕੋਈ ਪਤਲੀ ਹੱਡੀ ਹੁੰਦਾ ਹੈ, ਕੋਈ ਮੋਟੀ ਹੱਡੀ ਵਾਲਾ ਹੁੰਦਾ ਹੈ। ਔਰ ਉਹ ਫਿਰ ਉਹੀ ਜਿਹੜਾ ਹੈ ਤੋੜ ਮਰੋੜ ਕੇ ਇੱਕ ਥੈਲੀ 'ਚ ਪਾ ਲੈਂਦੇ ਉਹਨੂੰ, ਥੈਲੀ 'ਚ ਬੰਦ ਕਰਕੇ ਵੀ ਹੁਣ ਇਹ ਇੱਥੇ ਨਹੀਂ ਰੱਖਣਾ, ਇਹਨੂੰ ਲੈ ਕੇ ਕਿਤੇ ਦੂਰ ਛੱਡ ਕੇ ਆਉਣਾ, ਕਿਤੇ ਮੁੜ ਕੇ ਸਾਨੂੰ ਕਿਤੇ ਇਹ ਚਿੰਬੜ ਨਾ ਜਾਵੇ। ਬੋਲੋ ਬੰਦੀ ਛੋੜ। ਹੱਸਦੇ ਹੈ, ਹੱਸਦੇ ਕਾਹਤੇ ਹੈ? ਅੱਛਾ, ਰੋਣਾ ਵੀ ਨਹੀਂ ਹੈ, ਵਿਚਾਰ ਕਰਨਾ ਹੈ। ਉਹ ਘੜੀ ਆਉਣ ਤੋਂ ਪਹਿਲਾਂ ਪਹਿਲਾਂ ਅਸੀਂ ਆਪਣੇ ਜੀਵਨ ਨੂੰ ਗੁਰੂ ਮਹਾਰਾਜ ਦੇ ਸਿਮਰਨ ਨਾਲ ਔਰ ਬਾਣੀ ਨਾਲ ਸਫਲ ਕਰਨਾ ਹੈ। ਬੋਲੋ ਬੰਦੀ ਛੋੜ।
ਜੰਗਲ ਡੇਰਾ ਹੋਏਗਾ ਤੇਰਾ, ਜੰਗਲ ਡੇਰਾ ਹੋਏਗਾ ਤੇਰਾ।
ਜੰਗਲ ਡੇਰਾ ਹੋਏਗਾ ਤੇਰਾ, ਜੰਗਲ ਡੇਰਾ ਹੋਏਗਾ ਤੇਰਾ।
ਔਰ ਜਿੱਥੇ ਤੂੰ ਮਕਾਨ ਬਣਾਇਆ ਹੈ, ਘਰ ਬਣਾਇਆ, ਕੂਚੀਆਂ ਮਾਰਦਾ, ਉਹਨੂੰ ਲਿਸ਼ਕਾਉਂਦਾ ਹੈ ਔਰ ਇੱਦਾਂ ਦਾ ਮਿਸਤਰੀ ਲੈ ਕੇ ਆਂਦਾ ਵੀ ਇੱਦਾਂ ਦਾ ਬਣਾ ਦੇ, ਪਿੰਡ 'ਚ ਕਿਆ ਦੂਏ ਤੀਏ ਪਿੰਡ 'ਚ ਵੀ ਨਾ ਬਣਿਆ ਹੋਵੇ। ਲੇਕਿਨ ਬੰਦੀ ਛੋੜ ਮਹਾਰਾਜ ਕੀ ਕਹਿੰਦੇ ਨੇ? ਤੂੰ ਛਾੜ ਚਲੇਗਾ ਬਸਤੀ, ਤੂੰ ਛਾੜ ਚਲੇਗਾ ਬਸਤੀ, ਥੋੜੇ ਸੇ ਜੀਵਨ ਕਾਰਨੇ, ਤੁਝੇ ਕਹਾਂ ਲਗੀ ਮਨ ਮਸਤੀ, ਥੋੜੇ ਸੇ ਜੀਵਨ ਕਾਰਨੇ, ਤੁਝੇ
ਕਹਾਂ ਲਗੀ ਮਨ ਮਸਤੀ, ਥੋੜੇ ਸੇ ਜੀਵਨ ਕਾਰਨੇ, ਤੁਝੇ ਕਹਾਂ ਲਗੀ ਮਨ ਮਸਤੀ, ਥੋੜੇ ਸੇ ਜੀਵਨ ਕਾਰਨੇ।
ਬਸਤੀ, ਬਸਤੀ ਮੈਨੇ ਨਗਰ, ਉਸ ਨਗਰ ਨੂੰ ਵੀ ਤੈਂ ਛੱਡ ਦੇਣਾ ਹੈ ਔਰ ਨਾਲ ਜਿਹੜਾ ਹੈ ਪਰਿਵਾਰ ਨੂੰ ਵੀ ਛੱਡ ਦੇਣਾ ਹੈ। ਰਿਸ਼ਤੇਦਾਰ ਤੋਂ ਬਹੁਤ ਦੂਰ ਰਹਿ ਗਏ, ਉਹਨਾਂ ਨੇ ਤਾਂ ਨਾਂ ਹੀ ਨਹੀਂ ਲੈਣਾ, ਕਹਿੰਦੇ ਚੰਗਾ ਚਲਾ ਗਿਆ, ਹੁਣ ਕਿਤੇ ਮੇਰੀ ਕੁੜੀ ਮੇਰਾ ਮੁੰਡਾ ਜਿਹੜਾ ਹੈ ਜਿਹੜਾ ਹੈ ਉਹ ਸੁੱਖ ਦੀ ਨੀਂਦ ਸੋਏਗਾ। ਇਹੀ ਹਸਰ ਹੈ ਦੁਨੀਆ ਦਾ, ਵਿਚਾਰ ਕਰੋ, ਇਸੀ ਤਰ੍ਹਾਂ ਹੀ ਹੈ। ਔਰ ਹਰ ਵਿਅਕਤੀ ਆਪਣੇ ਆਪ ਨੂੰ ਜਿਹੜਾ ਹੈ ਉਹ ਰਿਪਰੈਜ਼ੈਂਟ ਕਰਨਾ ਚਾਹੁੰਦਾ ਹੈ, ਲੇਕਿਨ ਇੱਥੇ ਕੋਈ ਰਿਪਰੈਜ਼ੈਂਟ ਨਹੀਂ ਹੋਣਾ ਹੈ। ਇੱਥੇ ਤਾਂ ਸਭ ਲਈ ਇੱਕੋ ਹੀ ਕਾਨੂੰਨ ਹੈ, ਇੱਕੋ ਹੀ ਬਾਣੀ ਦੇ ਚ ਜਿਹੜਾ ਹੈ ਇਸ਼ਾਰਾ ਹੈ ਕਿ ਕੋਈ ਰੱਜੇਵਾੜਾ ਹੈ, ਰੱਜੇਵਾੜਾ ਮੈਨੇ ਰਜਵਾੜਾ ਹੈ, ਕੋਈ ਗਰੀਬ ਹੈ, ਕੋਈ ਅਮੀਰ ਹੈ, ਕੋਈ ਕਿਸੇ ਜਾਤੀ ਦਾ ਹੈ, ਲੇਕਿਨ ਸਭ ਨੂੰ ਮ੍ਰਿਤੂ ਦਾ ਗਰਾਸ ਸਰੀਰ ਦਾ ਬਣਨਾ ਪੈਣਾ ਹੈ। ਬੋਲੋ ਬੰਦੀ ਛੋੜ। ਜਦੋਂ ਅਸੀਂ ਐਸੀ ਚਰਚਾ ਕਰਦੇ ਹਾਂ, ਮਹਾਰਾਜ ਜੀ ਨੇ ਬਾਣੀ 'ਚ ਇਸੀ ਕਰਕੇ ਚਰਚਾ ਕੀਤੀ ਹੈ ਕਿ ਇਹ ਸਾਵਧਾਨ ਹੋ ਜਾਏ। ਤੂੰ ਛਾੜ ਚਲੇਗਾ ਬਸਤੀ, ਥੋੜੇ ਸੇ ਜੀਵਨ ਕਾਰਨੇ, ਤੁਝੇ ਕਹਾਂ ਲਗੀ ਮਨ ਮਸਤੀ, ਥੋੜੇ ਸੇ ਜੀਵਨ ਕਾਰਨੇ।
ਕਹਾਂ ਲਗੀ ਮਨ ਮਸਤੀ, ਥੋੜੇ ਸੇ ਜੀਵਨ ਕਾਰਨੇ, ਤੁਝੇ ਕਹਾਂ ਲਗੀ ਮਨ ਮਸਤੀ, ਥੋੜੇ ਸੇ ਜੀਵਨ ਕਾਰਨੇ।
ਦੇਖੋ, ਬੰਦੀ ਛੋੜ ਮਹਾਰਾਜ ਜੀ ਨੇ ਬਾਣੀ 'ਚ ਸਾਡੇ ਮਨ ਦੀ ਗੱਲ ਕਹੀ ਹੈ। ਸਾਡਾ ਸੁਭਾਅ ਕਿੱਦਾਂ ਦਾ ਬਣ ਗਿਆ। ਜਦੋਂ ਕੋਈ ਜਾਂਦਾ ਹੈ, ਅਸੀਂ ਨਹੀਂ ਸੋਚਦੇ ਵੀ ਅਸੀਂ ਜਾਣਾ ਹੈ।
ਅਸੀਂ ਕਹਿੰਦੇ ਇਹ ਤਾਂ ਇੱਥੇ ਹੀ ਰਹਿਣਾ, ਸਾਡਾ ਸੁਭਾਅ ਹੀ ਹੁੰਦਾ ਹੈ, ਠੀਕ ਹੈ ਚਲਾ ਗਿਆ ਚਲਾ ਗਿਆ, ਕੋਈ ਗੱਲ ਨਹੀਂ, ਜਾਣਾ ਹੀ ਤਾਂ ਹੀ ਨੇ। ਦੋ ਚਾਰ ਦਿਨ ਥੋੜ੍ਹਾ ਅਫਸੋਸ ਕਰਦਾ, ਉਹਦੇ ਬਾਅਦ ਹੱਸਦਾ ਖੇਲਦਾ, ਉਹੀ ਰੰਗ ਰਲੀਆਂ ਕਰਦਾ, ਸਭ ਕੁਝ ਭੁੱਲ ਜਾਂਦਾ ਹੈ। ਲੇਕਿਨ ਸੁਭਾਅ ਐਸਾ ਬਣ ਗਿਆ ਕਿ ਅਸੀਂ ਜਾਣਾ ਹੀ ਨਹੀਂ। ਇਸੀ ਗੱਲ ਨੂੰ ਮਹਾਰਾਜ ਜੀ ਅਗਲੀ ਲਾਈਨ 'ਚ ਕਹਿ ਰਹੇ ਨੇ, ਧਿਆਨ ਨਾਲ ਸੁਣੋ। ਤੂੰ ਜਾਣੇ ਮੈਂ ਇਹਾ ਹੀ ਰਹੂੰਗਾ, ਤੂੰ ਜਾਣੇ ਮੈਂ ਇਹਾ ਹੀ ਰਹੂੰਗਾ।
ਤੂੰ ਜਾਣੇ ਮੈਂ ਇਹਾਂ ਹੀ ਰਹੂੰਗਾ, ਤੂੰ ਜਾਣੇ ਮੈਂ ਇਹਾਂ ਹੀ ਰਹੂੰਗਾ।
ਕਹਿੰਦੇ ਤੂੰ ਸੋਚਦਾ ਹੈ ਮੈਂ ਇੱਥੇ ਹੀ ਰਹਿਣਾ? ਨਹੀਂ ਨਹੀਂ ਨਹੀਂ। ਜਦ ਤੂੰ ਸਰੀਰ ਮਾਤਾ ਦੇ ਗਰਭ ਤੇ ਬਾਹਰ ਆਇਆ ਸੀ, ਉਸੇ ਵੇਲੇ ਤੇਰੇ ਪਿੱਛੇ ਦੋ ਜਿਹੜੇ ਨੇ ਦੋ ਦੂਤ ਲੱਗ ਗਏ, ਚਿੱਤਰ ਨਾਮ ਦਾ ਦੂਤ ਤੇ ਗੁਪਤ ਨਾਮ ਦਾ ਦੂਤ, ਜਿਹੜਾ ਆਰਤੀ ਚਾਹੁੰਦਾ, ਚਿੱਤਰ ਗੁਪਤ ਕੇ ਕਾਗਜ਼ ਕੇਰੂ, ਜੁਗਨ ਜੁਗਨ ਮੇਟੂ ਤਕਸੇਰੂ। ਤੇਰੇ ਜੁਗਾ ਜੁਗਾਂਤਰਾਂ ਦੇ ਖਾਤੇ ਨੂੰ ਮੈਂ ਸਾਫ਼ ਕਰ ਦਿਆਂਗਾ, ਜੇਕਰ ਤੂੰ ਸਿਮਰਨ ਕਰੇਗਾ ਤੇਰੇ ਸਾਰੇ ਹੀ ਜਿੰਨੇ ਗੁਨਾਹ ਮੈਂ ਮਾਫ ਕਰ ਦਿਆਂਗਾ। ਬੋਲੋ ਬੰਦੀ ਛੋੜ
ਮਹਾਰਾਜ ਕੀ ਜੈ।
ਬਾਬਾ ਗਰੀਬਦਾਸ ਜੀ ਡੰਕੇ ਦੀ ਚੋਟ ਤੇ ਕਹਿ ਰਹੇ ਨੇ ਕਿ ਭਾਈ ਤੂੰ ਨਾਮ ਸਿਮਰਨ ਕਰ, ਜੁਗ ਜੁਗਾਂਤਰਾਂ ਦੇ ਤੇਰੇ ਜਿਹੜੇ ਪਾਪ ਨੇ ਉਹ ਵੀ ਨਾਮ ਦੀ ਸ਼ਕਤੀ ਨਾਲ ਹੀ ਨਸ਼ਟ ਹੋ ਸਕਦੇ, ਹੋਰ ਕੋਈ ਦੂਸਰਾ ਰਸਤਾ ਨਹੀਂ ਹੈ। ਬੋਲੋ ਬੰਦੀ ਛੋੜ
ਮਹਾਰਾਜ ਕੀ ਜੈ।
ਤੂੰ ਜਾਣੇ ਮੈਂ ਇਹਾ ਹੀ ਰਹੂੰਗਾ, ਤੂੰ ਜਾਣੇ ਮੈਂ ਇਹਾ ਹੀ ਰਹੂੰਗਾ।
ਤੂੰ ਜਾਣੇ ਮੈਂ ਇਹਾਂ ਹੀ ਰਹੂੰਗਾ, ਤੂੰ ਜਾਣੇ ਮੈਂ ਇਹਾਂ ਹੀ ਰਹੂੰਗਾ।
ਜਿੱਦਾਂ ਕੋਈ ਗੇਟ ਤੇ ਖੜਾ ਹੈ, ਉਹ ਕਹਿੰਦਾ ਵੀ ਬੈਠੇ ਹੈ, ਹੁਣ ਕੋਈ ਨਿਕਲਿਆ ਤਾਂ ਮੈਂ ਫੜਾਂ। ਔਰ ਗੇਟ ਕੀ ਹੈ? ਸਾਡੇ ਸਵਾਸ ਜਿਹੜਾ ਹੈ, ਸਰੀਰ ਹੈ, ਇਹਦੇ ਚੋਂ ਜਦੋਂ ਪ੍ਰਾਣ ਨਿਕਲਦੇ ਹੈ ਔਰ ਉਸ ਪ੍ਰਾਣ ਪਖੇਰੂ ਦੀ ਇੰਤਜ਼ਾਰ ਕੌਣ ਕਰਦੇ ਹੈ? ਉਹ ਦੋ ਹੀ ਦੂਤ ਕਰਦੇ, ਚਿੱਤਰ ਨਾਮ ਦਾ ਦੂਤ ਔਰ ਗੁਪਤ ਨਾਮ। ਚਿੱਤਰ ਮੈਨੇ ਜੋ ਅਸੀਂ ਬਾਹਰ ਕਰਮ ਕਰਦੇ ਹਾਂ ਹੱਥਾਂ ਪੈਰਾਂ ਨਾਲ, ਉਹ ਲਿਖਦਾ ਜਾ ਰਿਹਾ ਹੈ। ਔਰ ਦੂਸਰੇ ਮੋਢੇ ਤੇ ਗੁਪਤ ਨਾਮ ਬੈਠਾ ਹੈ, ਉਹਦਾ ਨਾਮ ਗੁਪਤ ਨਾਮ, ਅੰਦਰ ਸਾਡੇ ਜੋ ਹੋ ਰਹੀ ਗੱਲ ਉਹ ਵੀ ਲਿਖਦਾ ਜਾ ਰਿਹਾ। ਦੱਸੋ ਗੱਲ ਕਿੱਥੇ ਛੁਪੀ ਰਹਿਣੀ ਸਾਡੀ? ਚਿੱਤਰ ਔਰ ਗੁਪਤ ਨਾਮ ਦੇ ਦੋ ਦੂਤ ਜਿਹੜੇ ਨੇ ਉਹੀ ਖਾਤਾ ਲੈ ਕੇ ਤੇਰੇ ਸਾਰੇ ਜੀਵਨ ਦਾ ਧਰਮਰਾਏ ਦੀ ਕਚਹਿਰੀ 'ਚ ਪੇਸ਼ ਕਰ ਦਿੰਦੇ ਨੇ। ਬਾਣੀ 'ਚ ਇਹ ਪ੍ਰਮਾਣ ਹੈ। ਬੋਲੋ ਬੰਦੀ ਛੋੜ
ਮਹਾਰਾਜ ਕੀ ਜੈ।
ਤੂੰ ਜਾਣੇ ਮੈਂ ਇਹਾ ਹੀ ਰਹੂੰਗਾ, ਤੂੰ ਜਾਣੇ ਮੈਂ ਇਹਾ ਹੀ ਰਹੂੰਗਾ।
ਤੂੰ ਜਾਣੇ ਮੈਂ ਇਹਾਂ ਹੀ ਰਹੂੰਗਾ, ਤੂੰ ਜਾਣੇ ਮੈਂ ਇਹਾਂ ਹੀ ਰਹੂੰਗਾ।
ਬੋਲੋ। ਅੱਜ ਸਾਡੇ ਇੱਥੇ ਦੇਖ ਲਓ, ਆਹ ਪੁਲਿਸ ਵਾਲੇ ਗਸ਼ਤ ਲਗਾਉਂਦੇ ਹੈ। ਗਸ਼ਤ ਪਿੰਡਾਂ 'ਚ ਵੀ ਲੱਗ ਜਾਂਦੀ, ਚੌਕੀਦਾਰ ਗਸ਼ਤ ਲਾਉਂਦਾ ਹੈ ਵੀ ਜਾਗਦੇ ਰਹੋ ਬਈ ਕਿਤੇ ਮਾਲ ਲੁੱਟਿਆ ਨਾ ਜਾਵੇ। ਲੇਕਿਨ ਉਹ ਕੇਵਲ ਜਗਾਉਂਦਾ ਹੀ ਹੈ, ਤੁਹਾਡਾ ਮਾਲ ਉਹ ਸੁਰੱਖਿਅਤ ਨਹੀਂ ਰੱਖ ਕਰ ਸਕਦਾ, ਉਹ ਤਾਂ ਤੁਸੀਂ ਆਪ ਸਾਂਭਣਾ ਹੈ।
ਤੁਹਾਡਾ ਮਾਲ ਕੀ ਹੈ? ਤੁਹਾਡੇ ਸਵਾਸ ਜਿਹੜੇ ਤੁਸੀਂ ਸੋ ਰਹੇ ਹੋ ਤਾਂ ਬੇਕਾਰ ਜਾ ਰਹੇ, ਕਿਸੇ ਕੰਮ ਨਹੀਂ ਆਏ। ਇਸੇ ਕਰਕੇ ਮੈਂ ਤੁਹਾਨੂੰ ਇਸ਼ਾਰਾ ਕਰਦਾ ਸੀ, ਚਾਰ ਘੰਟੇ ਬਹੁਤ ਹੈ, ਜੇ ਨਹੀਂ ਸਰਦਾ ਤਾਂ ਪੰਜ ਸੋ ਲਓ ਔਰ ਨਿਸ਼ਚਿਤ ਕਰਕੇ ਉੱਠ ਜਾਇਆ ਕਰੋ ਔਰ ਆਪਣੇ ਨਾਮ ਦੇ ਨਾਲ ਸਿਮਰਨ ਕਰਕੇ ਸਦਉਪਯੋਗ ਕਰੋ, ਸਫਲ ਕਰੋ ਜੀਵਨ ਨੂੰ। ਬੋਲੋ ਬੰਦੀ ਛੋੜ। ਔਰ ਮਹਾਰਾਜ ਜੀ ਕੀ ਕਹਿ ਰਹੇ ਨੇ? ਹਰ ਪ੍ਰਾਣੀ ਦੀ ਗਸ਼ਤ ਕਰਾ ਰਹੇ ਕਰ ਰਹੇ ਹਨ ਜਮਦੂਤ, ਹਰ ਪ੍ਰਾਣੀ ਦੇ ਪਿੱਛੇ ਗਸ਼ਤ ਲਗਾ ਰਹੇ ਕਿ ਇਹਦਾ ਟਾਈਮ ਪੂਰਾ ਹੋਵੇ ਤਾਂ ਮੈਂ ਇਹਨੂੰ ਪਕੜਾਂ। ਤੇਰੇ ਬਾਹਰ ਖੜੇ ਹੈ ਗਸ਼ਤੀ, ਤੇਰੇ ਬਾਹਰ ਖੜੇ ਹੈ ਗਸ਼ਤੀ, ਥੋੜੇ ਸੇ ਜੀਵਨ ਕਾਰਨੇ ਤੁਝੇ ਕਹਾਂ ਲਗੀ ਮਨ ਮਸਤੀ, ਥੋੜੇ ਸੇ ਜੀਵਨ ਕਾਰਨੇ ਤੁਝੇ
ਕਹਾਂ ਲਗੀ ਮਨ ਮਸਤੀ, ਥੋੜੇ ਸੇ ਜੀਵਨ ਕਾਰਨੇ ਤੁਝੇ ਕਹਾਂ ਲਗੀ ਮਨ ਮਸਤੀ, ਥੋੜੇ ਸੇ ਜੀਵਨ ਕਾਰਨੇ।
ਕਿਉਂਕਿ ਜੇ ਗਸ਼ਤ ਲਗਾਉਣ ਵਾਲੇ ਗਸ਼ਤੀ ਤੁਸੀਂ ਸੋਚਦੇ ਹੋ ਨਜ਼ਰ ਨਹੀਂ ਆ ਰਹੇ, ਉਹਨਾਂ ਦਾ ਸੂਖਸ਼ਮ ਸਰੀਰ ਹੁੰਦਾ ਹੈ। ਸਾਡਾ ਵੀ ਤਿੰਨ ਤਰ੍ਹਾਂ ਦਾ ਸਰੀਰ ਹੈ। ਇੱਕ ਸੂਖਸ਼ਮ ਸਰੀਰ ਹੈ, ਜਦੋਂ ਸਾਡਾ ਇਹਦੇ ਸਰੀਰ ਚੋਂ ਨਿਕਲਦਾ ਹੈ ਉਹ ਦਿਖਾਈ ਨਹੀਂ ਦਿੰਦਾ, ਉਹੀ ਧਰਮਰਾਜ ਦੀ ਕਚਹਿਰੀ 'ਚ ਪੇਸ਼ ਹੁੰਦਾ ਹੈ। ਸਾਡੇ ਤਿੰਨ ਸਰੀਰ ਹੈ। ਇੱਕ ਸੂਖਸ਼ਮ ਸਰੀਰ, ਸ਼ਾਸਤਰੀ ਦ੍ਰਿਸ਼ਟੀ ਨਾਲ ਦੱਸ ਰਿਹਾ ਮੈਂ, ਇੱਕ ਸੂਖਸ਼ਮ ਸਰੀਰ ਹੈ ਜਿਹੜਾ ਦਿਖਾਈ ਨਹੀਂ ਦਿੰਦਾ, ਜਦੋਂ ਇਸ ਸਰੀਰ ਤੋਂ ਨਿਕਲਦੀ ਜੀਵਾਤਮਾ ਉਹ ਦਿਖਾਈ ਨਹੀਂ ਦਿੰਦੀ। ਔਰ ਦੂਸਰਾ ਹੈ ਸਥੂਲ ਸਰੀਰ। ਸਥੂਲ ਸਰੀਰ ਜਿਹੜਾ ਦਿਖਾਈ ਦਿੰਦਾ ਹੈ, ਪੰਜਾਂ ਤੱਤਾਂ ਦਾ ਲੈ ਕੇ ਤੂੰ ਘੁੰਮ ਰਿਹਾ ਗੋਦੜੀ, ਇਹਨੂੰ ਸਥੂਲ ਸਰੀਰ ਕਹਿੰਦੇ। ਔਰ ਤੀਸਰਾ ਸਰੀਰ ਸਾਡਾ ਕਿਹਾ ਅਗਿਆਨ ਸਰੀਰ। ਇਹ ਤਿੰਨ ਤਰ੍ਹਾਂ ਦਾ ਸਰੀਰ ਹੈ। ਹਰ ਸਾਡੇ ਜਿੰਨੇ ਵੀ ਪ੍ਰਾਣੀ ਸਰੀਰ ਮਨੁੱਖਧਾਰੀ ਹੈ, ਤਿੰਨਾਂ ਤਰ੍ਹਾਂ ਦਾ ਸਰੀਰ ਹੈ। ਲੇਕਿਨ ਜਿਹੜਾ ਸਥੂਲ ਸਰੀਰ ਹੈ, ਅਗਿਆਨ ਸਰੀਰ ਹੈ, ਔਰ ਸਥੂਲ ਔਰ ਅਗਿਆਨ ਸਰੀਰ ਤੇ ਜਿਹੜੇ ਵਿੱਚ ਸੂਖਸ਼ਮ ਸਰੀਰ ਆ ਗਿਆ, ਉਹੀ ਸੂਖਸ਼ਮ ਸਰੀਰ ਨੂੰ ਜਿਹੜਾ ਹੈ ਭੁਗਤਾਨ ਕਰਨਾ ਪੈਂਦਾ ਹੈ ਜਾ ਕਰਕੇ ਦੁੱਖ ਦਾ ਜਿਹੜਾ ਕਸ਼ਟ ਉਠਾਉਣਾ ਪੈਂਦਾ ਹੈ। ਦੁੱਖ ਕਰਮ ਮਾੜੇ ਦਾ ਫਲ ਹੈ ਔਰ ਸੁੱਖ ਕਰਮ ਚੰਗੇ ਕਰਮ ਦਾ ਫਲ ਹੈ। ਉਹੀ ਸੂਖਸ਼ਮ ਸਰੀਰ ਨੂੰ ਜਿਹੜੀ ਯਾਚਨਾ ਮਿਲਦੀ ਹੈ, ਇਹਨੂੰ ਪ੍ਰਤਾੜਨਾ ਮਿਲਦੀ, ਨਾ ਜਾਣੇ ਕਿੱਦਾਂ ਕਿੱਦਾਂ ਦੇ ਨਰਕਾਂ ਚੋਂ ਨਿਕਲਣਾ ਪੈਂਦਾ ਹੈ। ਇਸ ਕਰਕੇ ਕਰਮ ਸੋਚ ਸਮਝ ਕੇ ਕਰਿਆ ਕਰੋ। ਬੋਲੋ ਬੰਦੀ ਛੋੜ
ਮਹਾਰਾਜ ਕੀ ਜੈ।
ਇਸੀ ਕਰਕੇ ਕਿਹਾ, ਤੇਰੇ ਬਾਹਰ ਖੜੇ ਹੈ ਗਸਤੀ, ਥੋੜੇ ਸੇ ਜੀਵਨ ਕਾਰਨੇ, ਤੁਝੇ ਕਹਾਂ ਲਗੀ ਮਨ ਮਸਤੀ, ਥੋੜੇ ਸੇ ਜੀਵਨ ਕਾਰਨੇ।
ਤੁਝੇ ਕਹਾਂ ਲਗੀ ਮਨ ਮਸਤੀ, ਥੋੜੇ ਸੇ ਜੀਵਨ ਕਾਰਨੇ, ਤੁਝੇ ਕਹਾਂ ਜੀਵਨ ਹਸੀ ਥੋੜੇ ਸੇ ਜੀਵਨ ਕਾਰਨੇ।
ਔਰ ਆਖਰੀ ਲਾਈਨ ਚੌਥੀ ਹੈ, ਕਹਿ ਕੇ ਬਾਣੀ ਵਿਰਾਮ ਦੇਣੀ। ਸਮੇਂ ਬਹੁਤ ਜ਼ਿਆਦਾ ਹੁੰਦਾ ਜਾ ਰਿਹਾ ਹੈ, ਸਵਾ ਇੱਕ ਤੋਂ ਉੱਪਰ ਟਾਈਮ ਹੋ ਗਿਆ, ਇੱਕ ਵੀਹ ਹੋ ਗਿਆ ਹੈ ਤੇ ਮੈਂ ਜਲਦੀ ਤੁਹਾਨੂੰ ਛੱਡ ਦੇਣਾ ਹੈ। ਔਰ ਅਗਲੀ ਲਾਈਨ 'ਚ ਮਹਾਰਾਜ ਜੀ ਧਿਆਨ ਦੇ ਰਹੇ ਨੇ ਕਿ ਅਸੀਂ ਚੱਕਰ ਕਿਹਦੇ 'ਚ ਪੈ ਜਾਂਦੇ ਹਾਂ। ਚੱਕਰ ਕਿਆ ਹੈ ਸਾਡੇ ਜੀਵਨ 'ਚ? ਚੱਕਰ ਸਾਡਾ ਇਹੀ ਹੈ ਕਿ ਅਸੀਂ ਵਿਸ਼ਿਆਂ ਔਰ ਵਿਕਾਰਾਂ 'ਚ ਚਲੇ ਜਾਂਦੇ ਹਾਂ, ਮਾਇਆ ਦੇ ਚੱਕਰ 'ਚ ਪੈ ਜਾਂਦੇ ਹਾਂ, ਸੰਬੰਧਾਂ ਦੇ ਚੱਕਰ 'ਚ ਪੈ ਜਾਂਦੇ ਹਾਂ, ਦੁਨੀਆਦਾਰੀ ਦੇ ਚੱਕਰ 'ਚ ਪੈ ਜਾਂਦੇ ਹਾਂ, ਦ੍ਰਿਸ਼ਮਾਨ ਜਗਤ ਦੇ ਚੱਕਰ 'ਚ ਪੈ ਜਾਂਦੇ, ਕਿੰਨਾ ਕੁ ਕਹੀਏ। ਔਰ ਉਹ ਵਿਸ਼ੇ ਵਿਕਾਰ ਹੀ ਇਹਨੂੰ ਜਿਹੜੇ ਨੇ ਚੱਕਰ 'ਚ ਪਾ ਦਿੰਦੇ ਨੇ। ਔਰ ਉਹ ਵਿਸ਼ੇ ਵਿਕਾਰ ਜੇ ਇੱਕ ਹੋਵੇ ਤਾਂ ਬਹੁਤ ਹੈ, ਪੰਜ ਪੰਜ ਵਿਸ਼ੇ ਵਿਕਾਰ ਨੇ। ਸ਼ਬਦ, ਰੂਪ, ਰਸ, ਗੰਧ, ਇਹ ਵਿਸ਼ਾ ਹੈ। ਸ਼ਾਸਤਰੀ ਦ੍ਰਿਸ਼ਟੀ ਦੇ ਨਾਲ ਤੁਹਾਨੂੰ ਕਹਿ ਰਿਹਾ ਮੈਂ ਕਿ ਹਰ ਪ੍ਰਾਣੀ ਇਹਨਾਂ ਦੇ ਵੱਸ 'ਚ ਪਿਆ ਹੋਇਆ ਹੈ। ਅੱਖ ਦਾ ਕੰਮ ਹੈ ਰੂਪ ਨੂੰ ਦੇਖਣਾ। ਰੂਪ ਰੂਪ ਕੋਈ ਚੰਗਾ ਹੁੰਦਾ ਹੈ, ਮਨ ਫਿਦਾ ਹੋ ਜਾਂਦਾ ਹੈ, ਇਹ ਵਿਸ਼ਾ ਹੈ। ਕੰਨ ਦਾ ਕੰਨ ਦਾ ਕੰਮ ਹੈ ਸ਼ਬਦ ਨੂੰ ਜਿਹੜਾ ਹੈ ਸੁਣਨਾ ਧੁਨ ਨੂੰ, ਲੇਕਿਨ ਉਸ ਸ਼ਬਦ ਨੂੰ ਸੁਣਨ ਦੀ ਧੁਨ ਦੇ ਵਿੱਚ ਅਸ਼ਲੀਲ ਜਿਹੜਾ ਹੈ ਗਾਣੇ ਸੁਣਦਾ ਹੈ, ਅਸ਼ਲੀਲ ਗੱਲਾਂ ਗੰਦੀਆਂ ਕਰਦਾ ਹੈ, ਇਹ ਵਿਸ਼ਾ ਹੈ। ਐਸੇ ਹੀ ਸਾਰੇ ਵਿਸ਼ੇ ਸਾਨੂੰ ਐਦਾਂ ਲੱਗੇ ਹੋਏ, ਇੱਕ ਤੋਂ ਛੁੱਟਦੇ ਦੂਆ ਫੜ ਲੈਂਦਾ, ਇੱਕ ਤੋਂ ਦੂਏ ਦੇ ਛੁੱਟਦੇ ਤੀਆ ਫੜ ਲੈਂਦਾ ਹੈ। ਇੱਕ ਹੋਵੇ ਤਾਂ ਵੀ ਬਚ ਜਾਵੇ, ਤਾਂ ਬਈ ਪੰਜ ਪੰਜ ਦੁਸ਼ਮਣ ਵੀ ਸਾਡੇ ਨਾਲ ਹੈ। ਇਸ ਕਰਕੇ ਗੁਰੂ ਮਹਾਰਾਜ ਜੀ ਅੱਗੇ ਉਦਾਹਰਨ ਦੇ ਰਹੇ ਨੇ ਇੱਕ ਹਾਥੀ ਦੀ। ਅੰਕੁਸ਼ ਗਿਆਨ ਮਹਾਵਤ ਰਾਖੋ, ਅੰਕੁਸ਼ ਗਿਆਨ ਮਹਾਵਤ ਰਾਖੋ, ਅੰਕੁਸ਼ ਗਿਆਨ
ਅੰਕੁਸ਼ ਗਿਆਨ ਮਹਾਵਤ ਰਾਖੋ, ਅੰਕੁਸ਼ ਗਿਆਨ ਮਹਾਵਤ ਰਾਖੋ।
ਮਹਾਵਤ, ਮਹਾਵਤ ਕਿਆ ਹੈ? ਮਹਾਵਤ ਉਹਨੂੰ ਕਹਿੰਦੇ ਜਿਹੜੇ ਹਾਥੀਆਂ ਨੂੰ ਫੜ ਕੇ ਲੈ ਕੇ ਉਹਨਾਂ ਨੂੰ ਜਿਹੜਾ ਹੈ ਉਹਨਾਂ ਦੇ ਨਾਲ ਵਪਾਰ ਕਰਦੇ। ਹਾਥੀ ਨੂੰ ਪਕੜਨਾ ਬੜਾ ਮੁਸ਼ਕਿਲ ਹੈ। ਹਾਥੀ ਜਦੋਂ ਜੰਗਲ ਤੋਂ ਪਕੜਿਆ ਜਾਂਦਾ ਹੈ ਤਾਂ ਉਹਦੇ 'ਚ ਜਿਹੜਾ ਸ਼ਿਕਾਰੀ ਹੈ ਉਹ ਇੱਕ ਤਰਕੀਬ ਸੋਚਦਾ ਹੈ। ਹਾਥੀ ਦੇ ਜਿਹੜਾ ਇੰਨੀ ਤਾਕਤ ਹੁੰਦੀ ਹੈ, ਉਹ ਤਾਂ ਤੇਰੇ ਅੰਦਰ ਤਾਂ ਮਨੁੱਖ ਦੇ ਅੰਦਰ ਹੁਣ ਤਾਂ ਤਾਕਤ ਰਹੀ ਨਹੀਂ। ਹਾਥੀ ਇੰਨਾ ਬਲਵਾਨ ਹੁੰਦਾ, ਉਹਨੂੰ ਢੰਗ ਦੇ ਨਾਲ ਫੜਦਾ ਹੈ। ਉਹ ਕਿਸ ਤਰ੍ਹਾਂ ਫੜਦਾ ਹੈ? ਜੰਗਲ ਚਲੇ ਜਾਂਦਾ ਹੈ। ਜਿੰਨਾ ਹਾਥੀ ਦੀ ਉਚਾਈ ਹੁੰਦੀ ਹੈ ਓਨਾ ਬੜਾ ਧਰਤੀ 'ਚ ਗਹਿਰਾ ਖੱਡਾ ਖੋਦ ਲੈਂਦਾ, ਉਹ ਤੋਂ ਵੀ ਜ਼ਿਆਦਾ ਹੈ ਉਹਦੀ ਉਚਾਈ ਤੋਂ। ਔਰ ਉਹ ਖੱਡਾ ਖੋਦ ਤੇ ਬਾਅਦ ਫਿਰ ਉਹਦੇ ਤੇ ਇੱਕ ਪੋਲੀ ਦੀ ਛੱਤ ਪਾ ਦਿੰਦਾ ਹੈ।
ਇਹ ਮਹਾਵਤ ਜਿਹੜਾ ਸ਼ਿਕਾਰੀ ਹਾਥੀ ਦੇ ਫੜਨ ਵਾਲਾ, ਉਹ ਇਸ ਤਰ੍ਹਾਂ ਹਾਥੀ ਨੂੰ ਫੜਦਾ ਹੈ। ਔਰ ਫਿਰ ਪੋਲੀ ਜਿਹੀ ਛੱਤ ਪਾ ਕੇ ਉੱਥੇ ਇੱਕ ਇੱਕ ਹਲਕੀ ਜਿਹੀ ਹਲਕੀ ਜਿਹੀ ਜਿਹੜੀ ਹੈ ਤਸਵੀਰ ਹਥਨੀ ਦੀ ਬਣਾ ਦਿੰਦਾ ਉਹਦੇ ਤੇ, ਉਹਦੇ ਹਥਨੀ ਖੜੀ ਕਰ ਦਿੰਦਾ ਮਾਦਾ ਦੀ, ਮਤਲਬ ਨਰ ਤਾਂ ਹਾਥੀ ਹੋ ਗਿਆ, ਮਾਦਾ ਜਿਹੜੀ ਹੈ ਉਹ ਹਥਨੀ ਦੀ ਬਣਾ ਕਰਕੇ ਉਹਦੇ ਤੇ ਉਹਨੂੰ ਰੰਗ ਰੋਗਨ ਕਰਕੇ ਉਹਦੇ ਤੇ ਹਥਨੀ ਬਣਾ ਕੇ ਇੱਕ ਝੂਠੀ ਮੂਠੀ ਖੜੀ ਕਰ ਦਿੰਦਾ ਛੱਤ ਪਾ ਕੇ। ਮਦਹੋਸ਼ ਹਾਥੀ ਜੰਗਲ ਦੇ ਜਿਸ ਵੇਲੇ ਮਸਤ ਹੋ ਕੇ ਘੁੰਮਦਾ ਹੁੰਦਾ ਹੈ, ਉਹਨੂੰ ਹਥਨੀ ਨਜ਼ਰ ਆਉਂਦੀ ਹੈ। ਔਰ ਜਦੋਂ ਹਥਨੀ ਤੇ ਉਹਦੇ ਨਜ਼ਰ ਪੈਂਦੀ ਹੈ, ਮੈਂ ਕਹਿ ਰਿਹਾ ਸੀ ਕਿ ਅੱਖਾਂ ਦੇ ਨਾਲ ਰੂਪ ਦੇ ਵਿੱਚ ਇਹ ਜੀਵ ਜਿਹੜਾ ਹੈ ਵਿਸ਼ੇ ਦੇ ਵਿੱਚ ਜਿਹੜਾ ਆਪਣੇ ਆਪ ਨੂੰ ਨਸ਼ਟ ਕਰ ਲੈਂਦਾ ਹੈ। ਔਰ ਜਦੋਂ ਉਹ ਹਾਥੀ ਨੂੰ ਦੇਖਦਾ ਹੈ ਤਾਂ ਉਸ ਹਾਥੀ ਨੂੰ ਕਾਮ ਉਤਪੰਨ ਹੁੰਦਾ ਹੈ, ਔਰ ਕਾਮ ਦੇ ਉਤਪੰਨ ਹੋਣ ਦੇ ਨਾਲ ਉਹ ਹਾਥੀ ਜਿਹੜਾ ਹੈ ਆਪਣਾ ਮਦਹੋਸ਼ ਹੋ ਕੇ ਉਹਦੇ ਵੱਲ ਭੱਜਦਾ ਹੈ। ਜਦੋਂ ਭੱਜਦਾ ਹੈ, ਉਹ ਤਾਂ ਸੱਚਮੁੱਚ ਦੀ ਹਥਨੀ ਹੈ ਨਹੀਂ, ਉਹ ਤਾਂ ਝੂਠ ਮੁੱਠ ਦੀ ਹੈ। ਅਸੀਂ ਵੀ ਸਾਰੇ ਝੂਠ ਮੂਠ ਹਾਥੀ ਬੈਠੇ ਹਾਂ। ਓ ਭਾਈ ਲਾ ਲਓ ਹਿਸਾਬ ਆਪਣੇ ਤੇ। ਉਹ ਤਾਂ ਝੂਠ ਮੂਠ ਦੀ ਹਥਨੀ ਹੈ, ਝੂਠ ਮੂਠ ਦਾ ਹਾਥੀ ਹੈ, ਲੇਕਿਨ ਉਹ ਝੂਠ ਮੂਠ ਦੀ ਹਥਨੀ ਨੂੰ ਆਲਿੰਗਨ ਕਰਨ ਵਾਸਤੇ ਔਰ ਕਾਮ ਅਵਸਥਾ ਦੇ ਚ ਉਹਦੇ ਵੱਲ ਭੱਜਦਾ ਹੈ। ਜਦ ਉਹਦੇ ਨੇੜੇ ਜਾਂਦਾ ਹੈ, ਉਹ ਤਾਂ ਪੋਲੀ ਜਿਹੀ ਛੱਤ ਦੇ ਉੱਤੇ ਸ਼ਿਕਾਰੀ ਨੇ ਕੇਵਲ ਇੱਕ ਨਕਲੀ ਹਥਨੀ ਬਣਾ ਕੇ ਇੱਕ ਉਹਦੀ ਜਿਹੜੀ ਹੈ ਹਲਕੇ ਜਿਹੀ ਦੀ ਜਿਹੜਾ ਇੱਕ ਦੀ ਉਹਦੀ ਮੂਰਤੀ ਬਣਾ ਕੇ ਉਹਦੀ ਉਹਦੇ ਉੱਪਰ ਖੜੀ ਕੀਤੀ ਹੁੰਦੀ ਹੈ। ਜਦੋਂ ਪੈਰ ਰੱਖਦਾ ਉਹਦੇ ਤੇ ਛੱਤ ਤੇ, ਤੜਾਮ ਦੇਣੀ ਉਹ ਖੱਡੇ 'ਚ ਗਿਰ ਜਾਂਦਾ ਹੈ। ਉਹ ਖੱਡਾ ਇੰਨਾ ਗਹਿਰਾ ਹੁੰਦਾ ਹੈ, ਪੂਰਾ ਹਾਥੀ ਉਹਦੇ 'ਚ ਜਾ ਕੇ ਜਿਹੜਾ ਥੱਲੇ ਜਿਹੜਾ ਬੈ ਹੋ ਜਾਂਦਾ ਹੈ, ਧਰਤੀ ਦੇ ਉਸ ਤਲ ਤੋਂ ਵੀ ਥੱਲੇ ਚਲੇ ਜਾਂਦਾ ਹੈ। ਔਰ ਛੁਪਿਆ ਹੋਇਆ ਸ਼ਿਕਾਰੀ, ਉਹਦੇ ਕੋਲ ਇੱਕ ਅੰਕੁਸ਼ ਹੁੰਦਾ ਹੈ, ਲੋਹੇ ਦਾ ਅੰਕੁਸ਼, ਜਿੰਨੀ ਮੇਰੀ ਬਾਂਹ ਹੈ ਇਹ ਤੋਂ ਵੀ ਇੱਥੇ ਕੂਹਣੀ ਤੱਕ ਇੰਨਾ ਕੁ ਅੰਕੁਸ਼ ਹੁੰਦਾ ਉਹਦੇ ਤੇ। ਉਹਦਾ ਬੜਾ ਤਿੱਖਾ ਹੁੰਦਾ ਮੋਹਰੇ ਤੇ ਅੱਗੇ ਤੇ ਲੋਹਾ, ਉਹ ਲੋਹੇ ਦਾ ਅੰਕੁਸ਼ ਹੁੰਦਾ ਇੰਨਾ ਲੰਬਾ, ਲੋਹੇ ਦੀ ਛੜੀ ਸਮਝ ਲਓ, ਉਹ ਤਿੱਖੀ ਹੁੰਦੀ ਬੜੀ। ਜਦੋਂ ਥੱਲੇ ਉਹ ਗਿਰ ਜਾਂਦਾ ਹੈ, ਹਾਥੀ ਥੱਲੇ ਚਲਾ ਜਾਂਦਾ ਹੈ, ਤਾਂ ਉਹਦੀ ਕੁੰਨੀ ਦੇ ਵਿੱਚ ਜਾ ਕੇ, ਕੁੰਨੀ ਹੁੰਦੀ ਹੈ ਜਿੱਦਾਂ ਮੱਥੇ ਦੇ ਕੋਲ ਆ ਸਾਡਾ ਪਿਛਲਾ ਭਾਗ ਹੈ, ਉਹਦੀ ਕੁੰਨੀ ਤੇ ਉਹ ਜਿਹੜਾ ਹੈ ਅੰਕੁਸ਼ ਮਾਰਦਾ, ਜ਼ੋਰ ਜ਼ੋਰ ਨਾਲ ਲੋਹਾ ਮਾਰਦਾ, ਤਿੱਖਾ ਲੋਹਾ। ਔਰ ਜਦੋਂ ਉਹਦੇ ਅੰਕੁਸ਼ ਤੇ ਲੱਗਦਾ, ਉਹਦੀ ਕੁੰਨੀ ਤੇ ਲੱਗਦਾ ਹੈ ਅੰਕੁਸ਼, ਤਾਂ ਹਾਥੀ ਸੋਚਦਾ ਹੈ ਕੋਈ ਬਲਵਾਨ ਵਿਅਕਤੀ ਆ ਗਿਆ ਜਿਹੜਾ ਕਿ ਮੇਰੇ ਨਾਲੋਂ ਵੀ ਬੜਾ ਤਕੜਾ ਹੈ। ਉਹਦੇ ਮਨ ਦੇ ਵਿੱਚ ਡਰ ਹੋ ਜਾਂਦਾ ਹੈ ਔਰ ਇੰਨਾ ਸੀਥਲ ਕਰ ਦਿੰਦਾ ਹੈ ਉਹਨੂੰ ਸ਼ਿਕਾਰੀ ਕਿ ਉਹਨੂੰ ਖਾਣ ਨੂੰ ਕੁਛ ਨਹੀਂ ਦਿੰਦਾ, ਕਮਜ਼ੋਰ ਹੋ ਜਾਂਦਾ ਹੈ, ਉਹਦੇ ਤੇ ਮਾਰਦਾ ਹੈ ਉਹਨੂੰ ਰੋਜ਼, ਔਰ ਇੰਨਾ ਡਰ ਜਾਂਦਾ ਹੈ ਇੰਨੀ ਕੁ ਛੜੀ ਨਾਲ ਜੋ ਦੇ ਨਾਲ ਕਿ ਹੌਲੀ ਹੌਲੀ ਉਹ ਸੀਤਲ ਹੋਣ ਦੇ ਨਾਲ ਉਸ ਮਿੱਟੀ ਨੂੰ ਪੱਟ ਕੇ ਹਾਥੀ ਨੂੰ ਓਨਾ ਕੁ ਜਿਹੜਾ ਹੈ ਉਹਨੂੰ ਜਿੰਦਾ ਰੱਖਦਾ ਜਿਹਦੇ ਨਾਲ ਉੱਪਰ ਆ ਜਾਵੇ। ਹਾਥੀ ਫਿਰ ਬਹੁਤ ਡੋਲਦਾ ਡੋਲਦਾ ਉਹ ਤੇ ਬਾਹਰ ਆ ਜਾਂਦਾ ਹੈ। ਹਮੇਸ਼ਾ ਲਈ ਇੱਕ ਹਥਨੀ ਦੇ ਆਲਿੰਗਨ ਦੇ ਚ ਪੈ ਕਰਕੇ ਹਮੇਸ਼ਾ ਲਈ ਹਾਥੀ ਗੁਲਾਮ ਬਣ ਜਾਂਦਾ ਹੈ। ਬੋਲੋ ਬੰਦੀ ਛੋੜ।
ਮਹਾਰਾਜ ਕੀ ਜੈ।
ਇਸੀ ਗੱਲ ਨੂੰ ਗੁਰੂ